ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਆਪਾਂ ਅੱਜ ਬਾਈ ਗੁਰੀ ਕੋਲੇ ਫੇਰ ਖੜਿਆਂਗੇ ਤੇ ਬਾਈ ਚਾਰ ਵਾਲੀ ਮਸ਼ੀਨ ਲੈ ਕੇ ਆਏਗਾ ਸੇਲ ਲਈ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਗੁਰੀ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ ਵੀਰੇ?
ਵਧੀਆ ਬਾਈ ਜੀ। ਤੇ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਲੋਕੇਸ਼ਨ ਪਿੰਡ ਭੱਠਲ ਹੈ ਜੀ, barnala ਜ਼ਿਲ੍ਹਾ ਆਪਣਾ, ਨੇੜੇ ਧਨੌਲਾ ਮੰਡੀ ਹੈ ਜੀ ਆਪਣਾ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਨਾਲ ਟਰੈਕਟਰਾਂ ਦਾ ਕਾਰੋਬਾਰ ਵੀ ਆਪਣਾ?
ਹਾਂ, ਟਰੈਕਟਰਾਂ ਦਾ ਵੀ ਕੰਮ ਆ ਜੀ ਆਪਣਾ, ਤੇ ਨਾਲ ਆਪਾਂ ਮੱਕੀ ਵਾਲੀ ਮਸ਼ੀਨ ਮਤਲਬ ਆਪਣੇ ਲਈ ਹੁਣ ਆਈ ਹੋਈ ਹੈ ਦੋ ਖੁੱਡਾਂ ਵਾਲੀ, ਜਿਹੜੇ ਦੋ ਖੁੱਡ ਲੈ ਜਾਂਦੀ ਹੈ ਇਹ।
ਠੀਕ ਹੈ ਜੀ। ਤੇ
ਇਹ ਮੰਨ ਲਓ ਤੁਰਕੀ ਦੀ ਇੰਪੋਰਟਡ ਮਸ਼ੀਨ ਹੈ ਜੀ, ਜਿਹੜੀ ਤੁਰਕੀ ਤੋਂ ਇੰਪੋਰਟ ਹੋਈ ਹੈ ਆਪਣੇ ਆਈ ਹੋਈ ਇੱਧਰ ਜੀ। ਇਹ ਅਬੂਡਕ ਕੰਪਨੀ ਦੀ, ਇਹ ਵੀਹ ਮਾਡਲ ਹੈ ਜੀ ਮਸ਼ੀਨ।
ਠੀਕ ਹੈ ਜੀ। ਵੀਹ ਮਾਡਲ ਆ ਗਈ, ਦੋ ਘੱਟ।
ਹਾਂਜੀ ਹਾਂ, ਇਹ ਦੋ ਖੁੱਡ ਲੈ ਜਾਂਦੀ ਹੈ ਜੀ, ਹਾਈ ਫੁੱਲ ਹਾਈਡ੍ਰੋਲਿਕ ਮਸ਼ੀਨ ਹੈ ਜੀ ਇਹ।
ਠੀਕ ਹੈ। ਬਾਕੀ ਜੇ ਚਾਲ ਚਲਾਵੇ ਦੀ ਚੱਲ ਗੱਲ ਕਰੀਏ ਬਾਈ ਜੀ, ਵਧੀਆ ਪੂਰੀ।
ਪੂਰੀ ਇੱਕ ਨੰਬਰ ਮਸ਼ੀਨ ਹੈ। ਜਿਹਨੂੰ ਇਹਦੇ ਬਾਰੇ ਜਾਣਕਾਰੀ ਹੈ ਮੰਨ ਲਓ, ਉਹ ਤਾਂ ਜਾਣਦੇ ਨੇ। ਮੰਨ ਲਓ ਆਮ ਆਪਣੇ ਜ਼ਿਆਦਾ ਗ੍ਰਾਈਂਡਰ ਚੱਲਦੇ ਕਰਕੇ ਇਹਦੀ ਮੰਨ ਲਓ ਘੱਟ ਨੇ ਮਸ਼ੀਨਾਂ ਇਹ ਆਪਣੇ ਬਹੁਤ ਜ਼ਿਆਦਾ।
ਠੀਕ ਹੈ ਜੀ।
ਹਾਂ ਹਾਂ
ਤੇ ਜੇ ਗੱਲ ਕਰੀਏ ਬਾਈ ਜੀ ਦੂਜੀ ਕੋ ਤੁਸੀਂ ਵਰਤੀ ਹੋਣਗੇ, ਵੈਸੇ ਦੂਜੀ ਕੰਪਨੀ ਵੀ ਵਰਤੀ ਹੋਣਗੀਆਂ ਤੇ ਇਹ ਵੀ ਵਰਤ ਕੇ ਦੇਖੀ ਹੋਊਗੀ।
ਹਾਂਜੀ ਹਾਂ, ਇਹ ਆਪਾਂ ਲਾਏ ਸੀ ਜੀ ਇਹਦੇ ਨਾਲ ਪਿਛਲੀ ਵਾਰ, ਇਹਦੀ ਕੁਆਲਿਟੀ ਬਹੁਤ ਜ਼ਿਆਦਾ ਹੈ ਜੀ।
ਤੇ ਠੀਕ ਹੈ ਜੀ।
ਤੇ ਬਾਕੀ ਟਰੈਕਟਰ ਨੂੰ ਸੌਖਾ ਰੱਖਦੇ, ਕੋਈ ਖੜ ਖੜਾਲ ਦਾ ਨਹੀਂ, ਕੋਈ ਦਿੱਕਤ ਸਮੱਸਿਆ ਨਹੀਂ ਆਉਂਦੀ। ਜਦੋਂ ਕੇਰਾਂ ਚਲਾਤੀ ਰਿਪੇਅਰ ਕਰਕੇ ਮੁੜ ਕੇ ਸਹੀ ਚੱਲੀ ਹੈ ਬਿਲਕੁਲ ਇਹ।
ਠੀਕ ਹੈ ਜੀ। ਕਿੰਨੇ ਸਾਲ ਹੋ ਗਏ ਬਾਈ ਜੀ ਆਪਾਂ ਨੂੰ ਲਈ ਨੂੰ?
ਹਾਂ, ਆਪਾਂ ਪਿਛਲਾ ਸੀਜ਼ਨ ਲਾਇਆ ਜੀ ਇਹਦੇ ਨਾਲ। ਆਪਾਂ ਸੇਲ ਪਰਚੇਜ ਵੀ ਕਰਦੇ ਹਾਂ ਜੀ ਇਹ ਮਸ਼ੀਨਾਂ ਦੀ, ਤੇ ਚਾਰ ਖੁੱਡਾਂ ਵਾਲੇ ਵੀ ਹੁੰਦੇ ਨੇ ਆਪਣੇ ਲਵੇ, ਚਾਰ ਓਰ ਵਾਲੇ, ਜਿਵੇਂ ਸੰਤੋਸ਼ ਵਗੈਰਾ ਦੀ ਹੋ ਗਈ, you power ਹੋ ਗਈ, ਤੇ ਇਹ ਅਬੂਡਾ ਕੰਪਨੀ ਦੀ ਹੈ ਜੀ, ਤੁਰਕੀ ਦੀ ਮਸ਼ੀਨ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬੂਡ ਕੰਪਨੀ ਦੀ।
ਹਾਂਜੀ ਹਾਂ, ਸਾਰੀ ਓਰੀਜਨਲ ਮਸ਼ੀਨ ਹੈ ਇਹ, ਫੁੱਲ ਹਾਈਡ੍ਰੋਲਿਕ ਹੈ ਜੀ ਇਹ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂ, ਇਹ ਪੈਂਹਠ ਤੋਂ ਪਝੱਤਰ ਐਚ ਪੀ ਤੱਕ ਚੱਲ ਪੈਂਦੀ ਹੈ, ਇਹ ਬੈਕ ਵੀ ਲੱਗ ਜਾਂਦੀ ਹੈ।
ਚਲੋ ਪੈਂਹਠ ਤੋਂ, ਠੀਕ ਹੈ ਜੀ, ਪੈਂਹਠ ਤੋਂ ਪਚੱਤਰ ਹਾਰਸ ਪਾਵਰ ਦਾ ਟਰੈਕਟਰ ਪੂਰਾ ਵਧੀਆ ਚਲਾਉਂਦਾ ਗਾ ਇਹਨੂੰ।
ਹਾਂਜੀ ਹਾਂ, ਪੂਰਾ ਫੋਰ ਵੀਲ ਡਰਾਈਵ ਇਹਨੂੰ ਪੂਰਾ ਵਧੀਆ ਚਲਾਉਂਦਾ ਜੀ, ਤੇ ਗ੍ਰਾਈਂਡਰ ਨੂੰ ਨਵੀਂ।
ਠੀਕ ਹੈ ਜੀ। ਤੁਸੀਂ ਕਿਹੜੇ ਜ਼ਿਆਦਾਤਰ ਕਿਹੜੇ ਟਰੈਕਟਰ ਤੇ ਚਲਾਈ ਹੈ ਜੀ?
ਅਸੀਂ ਇਹ ਡਿਊਜ ਫਾਰ ਤੇ ਚਲਾਈ ਸੀ ਜੀ, ਤੇ ਡਿਊਜ ਫਾਰ ਤੇ ਵੀ ਚਲਾਈ ਹੈ ਜੀ।
ਠੀਕ ਹੈ ਜੀ।
ਫਿਰ ਅਸੀਂ ਆਪਣਾ ਉਸ ਤੋਂ ਬਾਅਦ ਪ੍ਰੀਤ ਤੇ ਵੀ ਚਲਾ ਕੇ ਦੇਖੀ ਜੀ, ਪੈਂਹਠ ਪਾਵਰ ਤੇ ਫੋਰ ਵੀਲ ਡਰਾਈਵ ਤੇ, ਉਹ ਤੇ ਵੀ ਵਧੀਆ ਚੱਲੀ ਜੀ ਮਸ਼ੀਨ ਇਹ।
ਠੀਕ ਹੈ ਜੀ। ਉਹਤੇ ਵੀ ਪੂਰੀ ਵਧੀਆ ਚੱਲੀ ਹੈਗੀ।
ਹਾਂਜੀ ਹਾਂਜੀ ਹਾਂ
ਤੇ ਬਾਕੀ ਬਾਈ ਜੀ ਜਿਵੇਂ ਆਪਾਂ ਕਹਿ ਦਈਏ ਇਹਦੇ ਗੇਅਰ ਬਾਕਸ ਵਗੈਰਾ ਦੀ ਗਾਰੰਟੀ ਹੋਊਗੀ ਬਾਈ ਜੀ?
ਹਾਂ, ਗਾਰੰਟੀ ਹੈ ਜੀ। ਗੇਅਰ ਬਾਕਸ ਇਹਦੇ ਆਹ ਸੀ ਇੱਕ, ਇੱਕ ਉੱਧਰ ਹੁੰਦੇ ਨੇ, ਤਿੰਨ ਚਾਰ ਹੁੰਦੇ ਨੇ ਜਿਹਦੇ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਬਾਕੀ ਟੁੱਟ ਭੱਜ ਦੀ ਜੀ?
ਕੋਈ ਦਿੱਕ ਇੱਕ ਰੁਪਈਏ ਦੀ ਕੋਈ ਮੰਨ ਲਓ ਹੁਣ ਇਹਦੇ ਕੰਪਲੀਟ ਹੈ ਨਹੀਂ ਮਸ਼ੀਨ 'ਚ, ਮਾੜੀ ਮੋਟੀ ਰਿਪੇਅਰ ਕਰਕੇ ਹੀ ਕੰਮ ਵਰਕਿੰਗ ਕਰਨ ਨੂੰ ਠੀਕ ਰਹੂਗੀ ਮਸ਼ੀਨ ਚੱਲੂ।
ਠੀਕ ਹੈ ਜੀ। ਤੁਸੀਂ ਆਪਣੀ ਆਪਣੀ ਨਵੀਂ ਲਈ ਸੀਗੀ ਵੀ ਜਾਂ?
ਨਹੀਂ, ਨਵੀਂ ਤਾਂ ਕਿਸੇ ਹੋਰ ਪਾਰਟੀ ਲਈ ਸੀ, ਆਪਾਂ ਪਿਛਲੀ ਵਾਰ ਲਿਆਂਦੀ ਸੀ, ਆਪਾਂ ਨੇ ਸੇਲ ਪਰਚੇਜ਼ ਤੁਹਾਨੂੰ ਦੱਸਿਆ ਪਹਿਲਾਂ ਵੀ।
ਠੀਕ ਹੈ ਜੀ।
ਇਹ ਮਸ਼ੀਨ ਰਹਿ ਗਈ ਸੀ ਆਪਣੇ ਲਈ ਮੌਕੇ ਤੇ, ਫਿਰ ਇਹਦੇ ਨਾਲ ਆਪਾਂ ਸੀਜ਼ਨ ਲਾਇਆ ਸੀ।
ਠੀਕ ਹੈ। ਜਿਵੇਂ ਆਪਾਂ ਕਹਿ ਦਈਏ ਮੂਹਰੇ ਸੀਜ਼ਨ ਹੁਣ ਆਉਣ ਵਾਲਾ ਗਾ।
ਆਉਣ ਵਾਲਾ ਮੱਕੀ ਦਾ ਹੁਣ ਮੰਨ ਲਓ ਮੂਹਰੇ ਚੱਲੂਗਾ ਜੀ। ਤੇ ਉਹਦੇ
ਠੀਕ ਹੈ ਜੀ। ਫਿਰ ਮੌਕੇ ਤੇ ਬਾਈ ਭਾਲਦੇ ਰਹਿੰਦੇ ਨੇਗੇ, ਮੌਕੇ ਤੇ ਮਿਲਦੀ ਨਹੀਂ ਹੈਗੀ ਹਨਾ।
ਹਾਂ ਹਾਂ, ਇਹ ਚੀਜ਼ਾਂ ਜੀ ਥੋੜ੍ਹੀਆਂ ਘੱਟ ਰਹਿੰਦੀਆਂ ਨੇ, ਮਤਲਬ ਆਮ ਮੰਨ ਲਓ ਮਾਰਕੀਟ ਦੇ ਵਿੱਚ ਜ਼ਿਆਦਾ ਨਹੀਂ ਮਿਲਦੀਆਂ।
ਠੀਕ ਹੈ। ਠੀਕ ਹੈ ਜੀ।
ਹਾਂ, ਕਿਉਂ ਇੱਕ ਕੋਸਟਲੀ ਬਹੁਤ ਹੈ, ਇਹ ਮਹਿੰਗੀ ਮਸ਼ੀਨ ਹੈ ਜ਼ਿਆਦਾ।
ਠੀਕ ਹੈ ਜੀ।
ਨਵੀਂ ਤਾਂ ਇਹ ਚੌਦਾਂ ਪੰਦਰਾਂ ਲੱਖ 'ਚ ਪੈਂਦੀ ਹੈ ਜੀ।
ਠੀਕ ਹੈ। ਜੇ ਨਵੀਂ ਤੇ ਉਹਦੇ ਨਾਲ ਨਵੀਂ ਨਾਲੋਂ ਇਹਦਾ ਕਿੰਨਾ ਕੁ ਫਾਇਦਾ ਹੋ ਜਾਊਗਾ?
ਇਹ ਮੰਨ ਕੇ ਚਲੋ ਸਾਢੇ ਕੁ ਛੇ ਲੱਖ ਰੁਪਏ ਦੇ ਦਾਂਗੇ ਮਸ਼ੀਨ ਆਪਾਂ ਜੀ ਇਹ।
ਅੱਧ ਤੋਂ ਅੱਧ।
ਹਾਂਜੀ ਹਾਂ, ਇਹ ਵੀਹ ਮਾਡਲ ਹੈ।
ਲੈ ਬਾਈ ਜੀ, ਜਿਵੇਂ ਆਪਾਂ ਕਹਿੰਦੇ ਨੇ ਕਿ ਕਈ ਵਾਰ ਕਹਿੰਦੇ ਨੇ ਕਿ ਵੀ ਨਵੀਂ ਲਿਆਵਾਂਗੇ, ਜੇ ਲਿਆਵਾਂਗੇ, ਘੱਟੋ ਘੱਟ ਤੁਹਾਡਾ ਇਹ ਮਸ਼ੀਨ ਮਗਰ ਛੇ ਤੋਂ ਸੱਤ ਲੱਖ ਰੁਪਏ ਦਾ ਫਾਇਦਾ ਹੈਗਾ। ਤੇ ਬਾਕੀ
ਹਾਂਜੀ ਹਾਂ, ਕਈ ਵਾਰ ਕਿਸੇ ਵੀਰ ਨੇ ਗ੍ਰਾਈਂਡਰ ਛੋਟੇ ਵਿੱਚ ਕਟਾਉਣੇ ਆ, ਕੋਈ ਕਲਾਸ ਦਾ ਕਿਸੇ ਲਈ ਸ਼ਕਤੀਮਾਨ ਦਾ, ਕੋਈ ਤੁਰਕੀ ਦਾ ਹੀ ਹੁੰਦਾ ਪੁਰਜਾ ਕੋਈ ਵੀ, ਉਹ ਵੀ ਵਿੱਚ ਕੱਟਿਆ ਜਾਊਗਾ ਜੀ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜਿਵੇਂ ਆਪਾਂ ਕਹੀਏ ਕੋਈ ਵੀ ਸੰਦ ਜੇ ਕਟਵਾਉਣਾ ਗਾ ਘੱਟ ਲਓਗੇ, ਸੇਲ ਪਰਚੇਜ ਦਾ ਕੰਮ ਹੈਗਾ ਬਾਈ ਦਾ।
ਹਾਂਜੀ ਹਾਂ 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 ਇਹਦੇ ਵਿੱਚ ਮੰਨ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਾਈ ਕਹਿੰਦਾ ਗਾਰੰਟੀ ਹੋਊਗੀ ਹੰਡਰਡ ਪਰਸੈਂਟ ਬਾਈ ਜੀ।
ਹਾਂ ਬਿਲਕੁਲ ਜੀ, ਤਸੱਲੀ ਫੁੱਲ ਕਰਕੇ ਲਿਜਾ ਸਕਦਾ।
ਠੀਕ ਠੀਕ ਹੈ ਜੀ, ਤਸੱਲੀ ਵਕਤ ਬਾਈ ਕਰਕੇ ਫੇਰ ਲਿਜਾ ਸਕਦੇ ਹੋਗੇ।
ਇਹ ਹਾਈਡ੍ਰੋਲਿਕ ਹੈ, ਇਹਦਾ ਸਿਸਟਮ ਸਾਰਾ ਆਪਦੇ ਉੱਪਰ ਹੀ ਹੈ ਇਹਦਾ ਜੀ।
ਠੀਕ ਹੈ ਜੀ।
ਹਾਂਜੀ ਹਾਂ ਹਾਂ ਡਿਸਟ੍ਰੀਬਿਊਟਰ ਸੀ, ਲਿਫਟ ਪੰਪ ਇਹਦੇ ਨਾਲ ਅਲੱਗ ਅਲੱਗ ਇਹਦਾ।
ਤੇ ਇੱਥੋਂ ਸਾਰਾ ਕੁਝ ਚੱਲਦਾ ਗਾ ਹੈਂ।
ਆਹ ਟੈਂਕੀ ਦੀ ਇਹਦੇ ਲਈ ਹਾਈਡ੍ਰੋਲਿਕ ਵਾਲੀ ਤੇਲ ਵਾਲੀ ਇਹਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੰਨ ਲਓ TRACTOR ਦੀ ਜ਼ਰੂਰਤ ਨਹੀਂ, ਇਹਦਾ ਆਪ ਹੀ ਆਪਦਾ ਕੰਮ ਇਹ 'ਤੇ ਹੋਈ ਜਾਂਦਾ। ਇਹਦਾ ਬੂਮ ਘੁਮਾਉਣਾ ਹੈ, ਬੂਮ ਉੱਪਰ ਨੀਚੇ ਕਰਨਾ ਹੈ ਸਾਰਾ, ਤੇ ਇਹਦੇ ਨਾਲ ਹੀ ਇੱਥੇ ਹੀ ਹੋ ਜਾਂਦਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਰੰਗ ਪੇਂਟ ਦੀ ਹੈਗੀ ਜਿੰਨੀ ਸਾਰੀ ਓਰੀਜਨਲ ਹੀ ਹੈ।
ਹਾਂਜੀ, ਯਾਰ ਓਰੀਜਨਲ ਸਾਰੀ ਓਰੀਜਨਲ ਆ ਜਿੰਨੀ ਹੈਗੀ ਹੈ।
ਠੀਕ ਹੈ ਜੀ। ਕੰਪਨੀ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ, ਕਿਹੜੀ ਹੈਗੀ ਹੈ?
ਇਹ ਤੁਰਕੀ ਦੀ ਇੰਪੋਰਟਡ ਮਸ਼ੀਨ ਆ ਜੀ, ਬੂਡਕ ਕੰਪਨੀ ਦੀ।
ਤੁਰਕੀ ਬੂਡਕ ਕੰਪਨੀ ਦੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂ।
ਤੇ ਤੁਸੀਂ ਕਿੰਨੇ ਕਿ ਵਾਹਨ ਤੇ ਚਲਾਈ ਹੈ ਬਾਈ ਜੀ?
ਅਸੀਂ ਇਹਦੇ ਨਾਲ ਡੇਢ ਸੌ ਕਿੱਲੇ ਦਾ ਅਚਾਰ ਪਾਇਆ ਜੀ ਪਿਛਲੀ ਵਾਰ।
ਠੀਕ ਹੈ ਜੀ।
ਹਾਂਜੀ ਹਾਂ, ਆਹ ਉਰੇ ਫੈਕਟਰੀ ਆ ਵੀਰ ਦੀ ਆਪਣੇ ਦੀ, ਮੁੰਡੇ ਦੀ ਚੌਧਰੀ।
ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ।
ਹਾਂ, ਇਹ ਦੇਖੋ, ਇਹ ਸਾਰਾ ਮੰਨ ਲਓ ਇਹਨਾਂ ਦੀ ਮੱਕੀ ਦਾ ਸਾਰਾ ਆਪਾਂ ਮੰਨ ਲਓ ਇੱਥੇ ਹੀ ਆਈ ਹੈ ਜੀ ਮੱਕੀ ਇਹਦੇ ਨਾਲ ਉਹ ਕਰਕੇ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਤੇ ਲਾਸਟ ਪ੍ਰਾਈਜ਼ ਕਿੱਥੇ ਤੱਕ ਛੱਡ ਦੋਗੇ ਬਾਈ ਜੀ?
ਮੰਨ ਲਓ ਮਾਣ ਤਾਣ ਹੋ ਜਾਂਦਾ ਮਾੜਾ ਮੋਟਾ ਕੋਈ ਦਸ ਵੀਹ ਹਜ਼ਾਰ ਦਾ ਮੌਕੇ ਤੇ ਜਾਇਜ਼ ਮੰਨ ਲਓ ਦੇਖਿਆ ਜਾਂਦਾ ਉਦੋਂ।
ਠੀਕ ਹੈ ਜੀ। ਛੇ ਲੱਖ ਰੁਪਈਆ ਡਿਮਾਂਡ ਹੈ ਜੀ।
ਸਾਢੇ ਛੇ ਲੱਖ ਰੁਪਏ।
ਸਾਢੇ ਛੇ ਲੱਖ ਰੁਪਈਆ, ਛੇ ਲੱਖ ਤੀਹ ਕੁ ਹਜ਼ਾਰ ਰੁਪਈਆ ਲੈ ਲਓ।
ਹਾਂਜੀ ਹਾਂਜੀ ਹਾਂ, ਬਸ ਸਵਾ ਅੱਸੀ ਦੇ ਆਸ-ਪਾਸ ਮੰਨ ਲਏ ਬੰਦਾ ਕੋਈ, ਬਾਕੀ ਮੌਕਾ ਹੋ ਜਾਂਦਾ ਕੋਈ ਮਾੜਾ ਮੋਟਾ ਹੋਰ ਵੀ ਐਡਜਸਟਮੈਂਟ ਹੋ ਜਾਂਦੀ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂ।
ਠੀਕ ਹੈ ਬਾਈ ਜੀ। ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਜੀ ਆਪਣੀ।
ਪਿੰਡ ਭੱਠਲ ਜੀ ਆਪਣਾ, ਜ਼ਿਲ੍ਹਾ barnala ਤੇ ਆਪਣਾ ਨਾਲ ਧਨੌਲਾ ਮੰਡੀ ਪੈ ਜਾਂਦੀ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
ਹਾਂਜੀ, ਸੱਤਰ ਜ਼ੀਰੋ ਨੜਿਨਵੇਂ ਜ਼ੀਰੋ ਚੌਦਾਂ ਉਣੰਜਾ ਜੀ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਜੇ ਕਿਸੇ ਨੇ ਮਸ਼ੀਨ ਖਰੀਦਣੀ ਹੈ ਖਰੀਦ ਲਓ ਬਾਈ ਜੀ।
ਹਾਂਜੀ, ਜ਼ਰੂਰ ਕੰਟੈਕਟ ਕਰਿਓ। ਹੋਰ ਵੀ ਜਾਣਕਾਰੀ ਲਈ ਫੋਨ ਕਰ ਸਕਦਾ।
ਠੀਕ ਹੈ ਬਾਈ।
ਹੋਰ ਵੀ ਮਸ਼ੀਨਾਂ ਮੰਨ ਲਓ ਵੱਡੀਆਂ ਵੀ ਆਉਣਗੀਆਂ ਆਪਣੇ ਚਾਰ ਖੁੱਡਣੇ ਵੀ ਆਉਂਦੀਆਂ ਨੇ ਇਹਦੇ ਨੇ, ਤੇ ਗ੍ਰਾਈਂਡਰ ਵੀ ਛੋਟੇ ਮਿਲ ਜਾਂਦੇ ਨੇ।
ਠੀਕ ਹੈ ਜੀ।
ਗ੍ਰਾਈਂਡਰ ਥੋੜ੍ਹੇ ਮਤਲਬ ਘੱਟ ਲੈਂਦੇ ਆਪਾਂ, ਜਾਂ ਤਾਂ ਇਹ ਜਾਂ ਚਾਰ ਖੁੱਡਣ ਵਾਲੀ ਮਸ਼ੀਨ ਜ਼ਿਆਦਾ ਹੁੰਦੀ ਆਪਣੇ ਕੋਲ।
ਠੀਕ ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।